ਜਿਹੜੀ ਸਸਪੈਂਸ਼ਨ ਦੀ ਗੱਲ ਸਾਹਮਣੇ ਆਈ ਹੈ, ਤੁਹਾਡੇ ਤੇ ਦੋਸ਼ ਲੱਗੇ ਕਿ ਗੁਰੂ ਘਰ ਦੇ ਵਿੱਚ ਤੁਸੀਂ ਦਾਰੂ ਪੀ ਕੇ ਚਲੇ ਗਏ ਰਾਤ ਨੂੰ, ਉਸ ਤੋਂ ਬਾਅਦ ਸੇਵਾਦਾਰ ਨਾਲ ਕੁੱਟਮਾਰ ਵੀ ਹੋ ਗਈ, ਕੀ ਹੋਇਆ ਉਸ ਦਿਨ?
ਨਹੀਂ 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 ਕੋਈ ਕੁੱਟਮਾਰ ਨਹੀਂ ਹੋਈ।
ਜੀ
ਚਲੋ ਉੱਚ ਨੀਵਾਂ ਤੋਂ ਬੋਲਿਆ ਜਾਂਦਾ ਤੋਂ ਸਰਕਾਰ ਦਾ ਸੀਗਾ ਉਹ।
ਜੀ ਆ ਤੁਹਾਨੂੰ ਕਿਸੇ ਵੱਲੋਂ ਹੁਕਮ ਦਿੱਤਾ ਗਿਆ ਸੀ ਕਿ ਕਿਸੇ ਦੀ ਅਨਾਉਂਸਮੈਂਟ ਨਹੀਂ ਕਰਨ ਦੇਣੀ?
ਤੇ ਨਹੀਂ, ਅਨਾਉਂਸਮੈਂਟ ਬਾਰੇ ਨਹੀਂ ਸੀਗਾ ਜੀ, ਸਾਨੂੰ ਨਾ ਸੀਗਾ ਜਿਹੜਾ ਜਾ ਨਹੀਂ ਸੀ ਉੱਥੇ bhaana sidhu ਦੇ ਉਹਦੇ ਚ।
ਜੀ।
ਹਾਂ, ਪਰ ਨਹੀਂ ਕੋਈ ਇਹੀ ਗੱਲ ਨਹੀਂ ਸੀਗੀ, ਉਹ ਤਾਂ ਬਸ ਅਸੀਂ ਸਾਨੂੰ ਇਨਫੋਰਮੇਸ਼ਨ ਆ ਗਈ ਉਹ ਬਾਬਾ ਜਸਵਿੰਦਰ ਉੱਥੇ ਹੈਗਾ।
ਕਿਉਂਕਿ ਲੋਕ ਗੁੱਸੇ ਦੇ ਵਿੱਚ ਆ ਕੇ ਕਹਿ ਰਹੇ ਸੀ, ਧਰਨੇ ਦੇ ਵਿੱਚ ਅਸੀਂ ਵੀ ਕਵਰ ਕੀਤਾ, ਕਹਿੰਦੇ ਕਿ ਉੱਥੇ ਪੁਲਿਸ ਨੇ ਬੜੀ ਗੁੰਡਾਗਰਦੀ ਕੀਤੀ ਹੈ ਗੁਰਦੁਆਰੇ ਦੇ ਵਿੱਚ ਵੜ ਕੇ। ਹੁਣ ਜਿਹੜਾ ਗ੍ਰੰਥੀ ਸਿੰਘ ਅਨਾਉਂਸਮੈਂਟ ਕਰਨਗੇ, ਕੀ ਉਹਨਾਂ ਨੂੰ ਵੀ ਰੋਕਿਆ ਜਾਊਗਾ?
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ। ਹੋ ਗਿਆ ਸੀ ਤਾਂ ਜੀ ਸੈੱਟ ਸ਼ਾਰਟ ਅਪ ਹੋ ਗਿਆ ਸੀਗਾ ਜੀ, ਮਤਲਬ ਹੋ ਗਿਆ ਸੀ।
ਸਮਾਂ ਕਿੰਨੇ ਵਜੇ ਦਾ ਸੀ?
ਮੈਂ
ਤੁਸੀਂ ਕਿੰਨੇ ਵਜੇ ਐਂਟਰ ਕੀਤੇ ਸੀ ਗੁਰੂ ਘਰ 'ਚ?
ਅਸੀਂ ਮੇਰੇ ਖਿਆਲ ਰਾਤ ਦੇ ਹੋਣਗੇ ਬਾਰਾਂ ਬੂਰਾਂ ਦੇ ਵਜੇ ਤੋਂ ਬਾਅਦ ਦੀ ਗੱਲ, ਬਾਰਾਂ ਵਜੇ।
ਜੀ। ਤੇ ਰਾਤ ਨੂੰ ਜਾਣ ਦੀ ਤੁਹਾਨੂੰ ਕਿਸੇ ਨੇ ਸ਼ਿਕਾਇਤ ਦਿੱਤੀ ਸੀ ਵੀ ਉੱਥੇ ਆ ਗਤੀਵਿਧੀ ਹੋ ਰਹੀ ਹੈ ਕੋਈ?
ਹਾਂ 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 ਉੱਥੇ ਸੀਗਾ ਹੋਈ।
ਕਿਸੇ ਨੇ ਦਿੱਤੀ ਸੀ ਸ਼ਿਕਾਇਤ?
ਹਾਂ, ਇਨਫੋਰਮੇਸ਼ਨ ਹੋਈ ਸੀ ਸਿਗਰਟ ਨੂੰ ਪਾਇਆ
ਜੀ। ਤਾਂ ਇੱਕ ਵਾਰੀ ਥੋੜ੍ਹਾ ਜਿਹਾ ਖੁੱਲ੍ਹ ਕੇ ਸਾਨੂੰ ਦੱਸ ਦਿਓ ਤਾਂ ਕਿ ਪਤਾ ਤਾਂ ਲੱਗੇ ਨਾ ਸੱਚਾਈ ਕੀ, ਉਸ ਦਿਨ ਹੋਇਆ ਕੀ ਕੀ ਉਸ ਵੇਲੇ ਰਾਤ ਨੂੰ।
ਸਿਗਰਟ ਇਨਫੋਰਮੇਸ਼ਨ ਆ ਗਈ, ਅਸੀਂ ਉਹ ਚਲੇ ਗਏ। ਮੈਂ ਅਸਲ ਵਿੱਚ ਧਿਆਨ ਚ ਨਹੀਂ ਜਾਂਦਾ, ਬਸ ਮੇਰੀ ਗਲਤੀ ਰਹਿ ਗਈ।
ਅੱਛਾ, ਅਫਸਰਾਂ ਨੂੰ ਤੁਸੀਂ ਦੱਸੇ ਬਿਨਾਂ ਉੱਥੇ ਗਤੀਵਿਧੀ ਕੀਤੀ।
ਹਾਂ, ਉਹ ਆਇਆ ਵੀ ਮੈਨੂੰ ਐਸੀ ਵੀ ਮੈਂ ਚਲੋ ਕਰਕੇ ਕਰ ਵੀ ਫੇਰ ਹੀ ਦੱਸੂਗਾ, ਤੇ ਸੌ ਅਪ ਹੋ ਗਿਆ ਸੀਗਾ, ਪਰ ਚਲੋ ਅਫਸਰਾਂ ਨੇ
ਹੂੰ। ਪਰ ਹੁਣ ਤੁਹਾਨੂੰ ਕੀ ਸਸਪੈਂਸ਼ਨ ਆਰਡਰ ਮਿਲ ਚੁੱਕਾ ਹੈ?
ਹਾਂ, ਉਹ ਬਸ ਜਦੋਂ ਹੁਕਮ ਹੋ ਗਿਆ ਜੀ ਅਫਸਰਾਂ ਦਾ ਮਿਲ ਗਿਆ ਜੀ ਕਰਕੇ। ਹਾਂ,
ਹੂੰ। ਤਾਂ ਫਿਰ ਜਦੋਂ ਤੁਸੀਂ ਕਹਿ ਰਹੇ ਹੋ ਕਿ ਉੱਥੇ ਸਾਡਾ ਕੋਈ ਕਸੂਰ ਨਹੀਂ ਸੀ, ਫਿਰ ਤਾਂ ਇਹਦਾ ਮਤਲਬ ਵੱਡੇ ਅਧਿਕਾਰੀਆਂ ਨੇ ਗਲਤ ਐਕਸ਼ਨ ਲਿਆ ਤੁਹਾਡੇ ਤੇ।
ਨਹੀਂ ਚਲੋ ਮੇਰੀ ਗਲਤੀ ਹੈ ਜੀ, ਮੈਂ ਉੱਥੇ ਜਦੋਂ ਦੱਸੇ ਬਿਨਾਂ ਦੱਸੇ ਚਲਿਆ ਗਿਆ ਨਾ ਗੁਰੂ ਘਰ ਚ।
ਹੂੰ। ਮਤਲਬ ਉੱਥੇ ਜਿਹੜੀ ਕੁੱਟਮਾਰ ਦੇ ਦੋਸ਼ ਲੱਗੇ ਆ ਤੁਹਾਡੇ ਤੇ, ਉਹ ਠੀਕ ਨਹੀਂ।
ਹਾਂ, ਮੇਰੀ ਗਲਤੀ। ਹਾਂ, ਨਹੀਂ ਕੁੱਟਮਾਰ ਕੋਈ ਨਹੀਂ ਹੋਈ।
ਤੇ ਹੋਰ ਕਿੰਨੇ ਮੁਲਾਜ਼ਮ ਗਏ ਸੀ ਤੁਹਾਡੇ ਨਾਲ?
ਮੈਂ ਤਾਂ ਸੀਗਾ ਜੀ ਮੇਰਾ ਸਟਾਫ।
ਜੀ। ਤੇ ਉੱਥੇ ਹੋਰ ਕਿਹੜੇ ਪਿੰਡਾਂ ਦੇ ਵਿੱਚ ਤੁਸੀਂ ਰੋਕਣ ਦੀ ਵੀ ਕੋਸ਼ਿਸ਼ ਕੀਤੀ ਹੈ?
ਹਾਂ, ਨਹੀਂ ਉਸ ਤੋਂ ਬਾਅਦ ਤਾਂ ਜੀ ਫਿਰ ਰੋਕਣ ਦਾ ਅਸੀਂ ਨਹੀਂ ਰੋਕਿਆ ਕਿਸੇ ਨੂੰ, ਤੇ ਨਾਕੇ ਤਾਂ ਜ਼ਰੂਰ ਲੱਗੇ ਸੀਗੇ, ਪਰ ਰੋਕਿਆ ਰੁਕਿਆ ਸੀ ਕਿਸੇ ਨੂੰ ਨਹੀਂ।
ਹੂੰ।
ਉਸ ਤੋਂ ਬਾਅਦ ਤਾਂ ਫਿਰ ਇੱਧਰ ਸਾਡੇ ਧਰਨੇ ਲੱਗ ਗਈ।
ਇਹ ਜੇ ਤੁਸੀਂ ਸਾਰੀ ਗੱਲਬਾਤ ਸੁਣੀ, ਇਹ ਉਹੀ ਇੰਸਪੈਕਟਰ ਜਗਦੇਵ ਸਿੰਘ ਨੇ ਜਿਹੜੇ ਸਸਪੈਂਡ ਕਰ ਦਿੱਤੇ ਗਏ ਨੇ। ਔਰ ਸਸਪੈਂਸ਼ਨ ਦਾ ਕਾਰਨ ਕੀ ਹੈ? ਕਿਉਂਕਿ ਲੋਕ ਗੁੱਸੇ ਦੇ ਵਿੱਚ ਆ ਗਏ। ਸਾਰੇ ਜਾਣਦੇ ਨੇ ਕਿ bhaana sidhu ਦੇ ਹੱਕ ਵਿੱਚ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੇ ਲਈ ਸੰਗਰੂਰ ਵਿਖੇ ਪੁੱਜਣ ਦੇ ਲਈ ਇੱਕ ਕਾਲ ਦਿੱਤੀ ਗਈ ਸੀ। ਇੱਕ ਕਮੇਟੀ ਜਿਹੜੀ ਬਣੀ ਹੋਈ ਹੈ, ਜਿਸ ਵਿੱਚ ਕਈ ਕਿਸਾਨ ਜਥੇਬੰਦੀਆਂ ਨੇ, ਕਈ ਸਮਾਜਿਕ ਕਾਰਕੁਨ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉੱਥੇ ਲੋਕ ਪੁੱਜਣ। ਤਾਂ ਜਿਹੜਾ ਉਸ ਮਾਨਸਾ ਇਲਾਕੇ ਦੇ ਵਿੱਚ ਗ੍ਰੰਥੀ ਸਿੰਘ ਦੇ ਵੱਲੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਤੇ ਗੁਰੂ ਘਰ ਦੇ ਵਿੱਚ ਰਾਤ ਗਿਆਰਾਂ ਵਜੇ ਬਾਰਾਂ ਵਜੇ ਦਾ ਸਮਾਂ ਸੀ ਜਦੋਂ ਪੁਲਿਸ ਉੱਥੇ ਜਾਂਦੀ ਹੈ। ਔਰ ਇੰਸਪੈਕਟਰ ਜਗਦੇਵ ਸਿੰਘ ਨੇ ਆਪਣੇ ਮੂੰਹੋਂ ਇਹ ਤਾਂ ਗੱਲ ਮੰਨੀ ਹੈ ਕਿ ਉੱਥੇ ਉਹਨਾਂ ਕੋਲ ਸ਼ਬਦਾਵਲੀ ਦਾ ਕੋਈ ਖਿਆਲ ਨਹੀਂ ਰੱਖਿਆ ਜਾਂਦਾ ਤੇ ਨਾ ਹੀ ਉਹ ਸੀਨੀਅਰ ਅਫਸਰਾਂ ਨੂੰ ਜਿਹੜਾ ਕਿ ਦੱਸ ਕੇ ਗਏ ਜਾਂ ਸੂਚਿਤ ਕਰਕੇ ਗਏ, ਜਿਸ ਦੇ ਕਰਕੇ ਵੱਡੇ ਅਫਸਰਾਂ ਨੇ ਇੰਸਪੈਕਟਰ ਦੇ ਉੱਤੇ ਸਾਰੀ ਜ਼ਿੰਮੇਵਾਰੀ ਪਾਉਂਦਿਆਂ ਹੋਇਆਂ ਉਸ ਨੂੰ ਸਸਪੈਂਡ ਕਰ ਦਿੱਤਾ, ਕਿਉਂਕਿ ਲੋਕਾਂ ਨੇ, ਪ੍ਰਦਰਸ਼ਨਕਾਰੀਆਂ ਨੇ ਇਲਜ਼ਾਮ ਲਾਏ ਕਿ ਉਸ ਵਕਤ ਪੁਲਿਸ ਨੇ ਸ਼ਰਾਬ ਦਾ ਸੇਵਨ ਵੀ ਕੀਤਾ ਹੋਇਆ ਸੀ। ਹਾਲਾਂਕਿ ਇੰਸਪੈਕਟਰ ਜਗਦੇਵ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਸ਼ਰਾਬ ਦੀ ਵਰਤੋਂ ਨਹੀਂ ਕੀਤੀ ਸੀ ਤੇ ਨਾ ਹੀ ਉੱਥੇ ਜਾ ਕੇ ਕੋਈ ਇਸ ਤਰ੍ਹਾਂ ਦਾ ਹੰਗਾਮਾ ਕੀਤਾ ਗਿਆ। ਹਾਲਾਂਕਿ ਵਿਰੋਧ ਹੋਇਆ ਤੇ ਉਸ ਤੋਂ ਬਾਅਦ ਉੱਥੋਂ ਚਲੇ ਜਾਂਦੇ ਨੇ ਔਰ ਕਿਸੇ ਨਾਲ ਵੀ ਕੋਈ ਕੁੱਟਮਾਰ ਨਹੀਂ ਕੀਤੀ ਗਈ, ਪਰ ਲੋਕਾਂ ਦਾ ਕਹਿਣਾ ਸੀ, ਪ੍ਰਦਰਸ਼ਨਕਾਰੀਆਂ ਦਾ, ਕਿ ਉੱਥੇ ਕੁੱਟਮਾਰ ਵੀ ਹੋਈ ਹੈ, ਗਾਲੀ ਗਲੋਚ ਵੀ ਹੋਇਆ। ਤਾਂ bhaana sidhu ਦੇ ਹੱਕ ਦੇ ਵਿੱਚ ਉੱਥੇ ਗੁਰੂ ਘਰ ਦੇ ਵਿੱਚ ਜਿਹੜੀ ਅਨਾਉਂਸਮੈਂਟ ਹੁੰਦੀ ਹੈ ਤੇ ਉਸ ਤੋਂ ਬਾਅਦ ਸੂਚਨਾ ਪੁਲਿਸ ਕਹਿੰਦੀ ਹੈ ਕਿ ਸਾਨੂੰ ਮਿਲਦੀ ਹੈ ਕਿ ਮਾਹੌਲ ਖਰਾਬ ਨਾ ਹੋਵੇ, ਜਿਸ ਦੇ ਕਰਕੇ ਉੱਥੇ ਗਏ। ਪਰ ਲੋਕਾਂ ਦਾ ਕਹਿਣਾ ਸੀ ਕਿ ਪੁਲਿਸ ਦਾ ਰਵੱਈਆ ਸਾਨੂੰ ਪਸੰਦ ਨਹੀਂ ਆਇਆ, ਨਾ ਹੀ ਸਾਡੇ ਰਾਸ ਆਉਣਾ ਸੀ, ਕਿਉਂਕਿ ਲੋਕਤੰਤਰ ਦੇ ਵਿੱਚ ਧਰਨਾ ਮੁਜ਼ਾਹਰਾ ਕਰਨਾ, ਕਿਸੇ ਥਾਂ ਤੇ ਇਕੱਠੇ ਹੋਣਾ, ਗੁਰੂ ਘਰ ਦੇ ਵਿੱਚੋਂ ਸਾਂਝੀ ਅਨਾਉਂਸਮੈਂਟ ਹੋਣਾ, ਇਹ ਕਿੱਥੋਂ ਦਾ ਗੁਨਾਹ ਹੈ? ਅਸੀਂ ਕੋਈ ਗੁਨਾਹ ਨਹੀਂ ਸੀ ਕੀਤਾ, ਤਾਂ ਅਸੀਂ ਪ੍ਰਦਰਸ਼ਨ ਕਰਨ ਦੇ ਲਈ ਹੀ ਜਾਣਾ ਸੀ। ਪਰ ਇੰਸਪੈਕਟਰ ਜਗਦੇਵ ਸਿੰਘ ਜਿਹੜੇ ਕਿ ਬੋਹਾ ਕਸਬੇ ਦੇ ਵਿੱਚ ਐਸਐਚਓ ਤੈਨਾਤ ਸਨ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਸਸਪੈਂਸ਼ਨ ਦੇ ਉੱਤੇ ਜਗਦੇਵ ਸਿੰਘ ਇੰਸਪੈਕਟਰ ਨੇ ਖੁਦ ਕੀ ਆਖਿਆ, ਅਸੀਂ ਉਹਨਾਂ ਨਾਲ ਕੀਤੀ ਜਿਹੜੀ ਗੱਲਬਾਤ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਇਸ ਤੋਂ ਬਾਅਦ dsp gurdeep singh gill ਨੇ ਮੌਕੇ ਦੇ ਉੱਤੇ ਪਹੁੰਚ ਕੇ ਘਟਨਾ ਦਾ ਜਾਇਜ਼ਾ ਵੀ ਲਿਆ ਸੀ, ਲੋਕਾਂ ਨੂੰ ਸ਼ਾਂਤ ਵੀ ਕਰਵਾਉਣ ਦਾ ਵਿਸ਼ਵਾਸ ਦਿੱਤਾ ਸੀ ਔਰ ਨਾਲ ਹੀ ਲੋਕਾਂ ਨੂੰ ਇਹ ਵਿਸ਼ਵਾਸ ਦਿੱਤਾ ਸੀ ਕਿ ਸ਼ਿਕਾਇਤ ਦੇ ਅਨੁਸਾਰ ਗੁਰੂ ਘਰ ਦੇ ਵਿੱਚ ਐਂਟਰ ਕਰਨ ਵਾਲੇ ਐਸਐਚਓ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਤਾਂ ਹੁਣ ਐਸਐਚਓ ਦਾ ਮੰਨਣਾ ਹੈ ਕਿ ਮੇਰੀ ਇਹ ਗਲਤੀ ਜ਼ਰੂਰ ਹੈ ਕਿ ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤੇ ਬਿਨਾਂ ਚਲਾ ਗਿਆ, ਜੇਕਰ ਸੂਚਿਤ ਕੀਤਾ ਹੁੰਦਾ ਤਾਂ ਇਸ ਦਾ ਗੱਲ ਹੋਰ ਹੋਣੀ ਸੀ। ਇਸ ਤਰ੍ਹਾਂ ਦੀ ਗੱਲ ਉਹਨਾਂ ਦੀ ਜਿਹੜੀ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਹੁਣ SHO ਇੰਸਪੈਕਟਰ ਜਗਦੇਵ ਸਿੰਘ ਨੂੰ ਤਾਂ ਸਸਪੈਂਡ ਕਰ ਦਿੱਤਾ ਗਿਆ। ਇਸ ਗੱਲ ਦੀ ਡੀਐਸਪੀ ਬੁਢਲਾਡਾ ਨੇ ਵੀ ਪੁਸ਼ਟੀ ਕੀਤੀ ਹੈ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਭੂਰਾ ਸਿੰਘ ਤੇ ਗੁਰਤੇਜ ਸਿੰਘ ਨੇ ਵੀ ਦੱਸਿਆ ਕਿ ਬੀਤੀ ਰਾਤ ਕਰੀਬ ਬਾਰਾਂ ਵਜੇ ਬਿਨਾਂ ਕੋਈ ਕਾਰਨ ਦੱਸਿਆਂ ਥਾਣੇਦਾਰ ਉਹਨਾਂ ਦੇ ਘਰ ਆ ਜਾਂਦੇ ਨੇ, ਗੁਰਦੁਆਰਿਆਂ ਦੇ ਵਿੱਚ ਐਂਟਰ ਹੋ ਜਾਂਦੇ ਨੇ, ਪਿੰਡ ਵਰਤਦੇ ਨੇ, ਗਲਤ ਸ਼ਬਦਾਵਲੀ ਦਾ ਪ੍ਰਯੋਗ ਵੀ ਕੀਤਾ ਜਾਂਦਾ। ਇਹ ਸਾਰੀਆਂ ਗੱਲਾਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ। ਤਾਂ ਇੰਸਪੈਕਟਰ ਜਗਦੇਵ ਸਿੰਘ ਨੇ ਕੀ ਆਖਿਆ, ਇੱਕ ਵਾਰੀ ਫੇਰ ਸੁਣੋ। ਮੈਂ ਇਹ ਜਾਣਨਾ ਚਾਹੁੰਦਾ ਜੀ, ਜਿਹੜੀ ਸਸਪੈਂਸ਼ਨ ਦੀ ਗੱਲ ਸਾਹਮਣੇ ਆਈ ਹੈ, ਤੁਹਾਡੇ ਤੇ ਦੋਸ਼ ਲੱਗੇ ਕਿ ਗੁਰੂ ਘਰ ਦੇ ਵਿੱਚ ਤੁਸੀਂ ਦਾਰੂ ਪੀ ਕੇ ਚਲੇ ਗਏ ਰਾਤ ਨੂੰ, ਉਸ ਤੋਂ ਬਾਅਦ ਸੇਵਾਦਾਰ ਨਾਲ ਕੁੱਟਮਾਰ ਵੀ ਹੋ ਗਈ, ਕੀ ਹੋਇਆ ਉਸ ਦਿਨ?
ਨਹੀਂ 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 ਕੋਈ ਕੁੱਟਮਾਰ ਨਹੀਂ ਹੋਈ।
ਜੀ
ਚਲੋ ਉੱਚ ਨੀਵਾਂ ਤੋਂ ਬੋਲਿਆ ਜਾਂਦਾ ਕਿਉਂ ਸਰਕਾਰ ਦਾ ਸੀਗਾ ਉਹ।
ਜੀ ਆ ਤੁਹਾਨੂੰ ਕਿਸੇ ਵੱਲੋਂ ਹੁਕਮ ਦਿੱਤਾ ਗਿਆ ਸੀ ਕਿ ਕਿਸੇ ਦੀ ਅਨਾਉਂਸਮੈਂਟ ਨਹੀਂ ਕਰਨ ਦੇਣੀ?
ਤੇ ਨਹੀਂ, ਅਨਾਉਂਸਮੈਂਟ ਬਾਰੇ ਨਹੀਂ ਸੀਗਾ ਜੀ, ਸਾਨੂੰ ਨਾ ਸੀਗਾ ਜਿਹੜਾ ਜਾ ਨਹੀਂ ਸੀ ਉੱਥੇ bhaana sidhu ਦੇ ਹੱਥ 'ਚ।
ਜੀ,
ਹਾਂ, ਪਰ ਨਹੀਂ ਕੋਈ ਇਹੀ ਗੱਲ ਨਹੀਂ ਸੀਗੀ, ਉਹ ਤਾਂ ਬਸ ਅਸੀਂ ਸਾਨੂੰ ਇਨਫੋਰਮੇਸ਼ਨ ਆ ਗਈ ਉਹ ਬਾਬਾ ਜਸਵਿੰਦਰ ਉੱਥੇ ਹੈਗਾ।
ਕਿਉਂਕਿ ਲੋਕ ਗੁੱਸੇ ਦੇ ਵਿੱਚ ਆ ਕੇ ਕਹਿ ਰਹੇ ਸੀ, ਧਰਨੇ ਦੇ ਵਿੱਚ ਅਸੀਂ ਵੀ ਕਵਰ ਕੀਤਾ, ਕਹਿੰਦੇ ਕਿ ਉੱਥੇ ਪੁਲਿਸ ਨੇ ਬੜੀ ਗੁੰਡਾਗਰਦੀ ਕੀਤੀ ਹੈ ਗੁਰਦੁਆਰੇ ਦੇ ਵਿੱਚ ਵੜ ਕੇ। ਹੁਣ ਜਿਹੜਾ ਗ੍ਰੰਥੀ ਸਿੰਘ ਅਨਾਉਂਸਮੈਂਟ ਕਰਨਗੇ, ਕੀ ਉਹਨਾਂ ਨੂੰ ਵੀ ਰੋਕਿਆ ਜਾਊਗਾ?
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ, ਹੋ ਗਿਆ ਸੀ ਤਾਂ ਜੀ ਸੈੱਟ ਸ਼ਾਰਟ ਅਪ ਹੋ ਗਿਆ ਸੀਗਾ ਜੀ, ਮਤਲਬ ਹੋ ਗਿਆ ਸੀ।
ਸਮਾਂ ਕਿੰਨੇ ਵਜੇ ਦਾ ਸੀ?
ਮੈਂ
ਤੁਸੀਂ ਕਿੰਨੇ ਵਜੇ ਐਂਟਰ ਕੀਤੇ ਸੀ ਗੁਰੂ ਘਰ 'ਚ?
ਅਸੀਂ ਮੇਰੇ ਖਿਆਲ ਰਾਤ ਦੇ ਹੋਣਗੇ ਬਾਰਾਂ ਬੂਰਾਂ ਦੇ ਵਜੇ ਤੋਂ ਬਾਅਦ ਦੀ ਗੱਲ, ਬਾਰਾਂ ਵਜੇ।
ਜੀ। ਤੇ ਰਾਤ ਨੂੰ ਜਾਣ ਦੀ ਤੁਹਾਨੂੰ ਕਿਸੇ ਨੇ ਸ਼ਿਕਾਇਤ ਦਿੱਤੀ ਸੀ ਵੀ ਉੱਥੇ ਆ ਗਤੀਵਿਧੀ ਹੋ ਰਹੀ ਹੈ ਕੋਈ?
ਹਾਂ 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 ਉੱਥੇ ਸ਼ਿਕਾਇਤ ਹੋਈ ਸੀ।
ਕਿਸੇ ਨੇ ਦਿੱਤੀ ਸੀ ਜੀ ਸ਼ਿਕਾਇਤ?
ਹਾਂ, ਇਨਫੋਰਮੇਸ਼ਨ ਹੋਈ ਸੀ ਸੀਕ੍ਰੇਟ ਇਨਫੋਰਮੇਸ਼ਨ
ਜੀ। ਤਾਂ ਇੱਕ ਵਾਰੀ ਥੋੜ੍ਹਾ ਜਿਹਾ ਖੁੱਲ੍ਹ ਕੇ ਸਾਨੂੰ ਦੱਸ ਦਿਓ ਤਾਂ ਕਿ ਪਤਾ ਤਾਂ ਲੱਗੇ ਨਾ ਸੱਚਾਈ ਕੀ, ਉੱਦਣ ਹੋਇਆ ਕੀ ਕੀ ਉਸ ਵੇਲੇ ਰਾਤ ਨੂੰ।
ਸੀਕ੍ਰੇਟ ਇਨਫੋਰਮੇਸ਼ਨ ਆ ਗਈ, ਅਸੀਂ ਉਹ ਚਲੇ ਗਏ। ਮੈਂ ਅਸਲ ਵਿੱਚ ਧਿਆਨ ਚ ਨਹੀਂ ਜਾਂਦਾ, ਬਸ ਮੇਰੀ ਗਲਤੀ ਰਹਿ ਗਈ।
ਅੱਛਾ, ਅਫਸਰਾਂ ਨੂੰ ਤੁਸੀਂ ਦੱਸੇ ਬਿਨਾਂ ਉੱਥੇ ਗਤੀਵਿਧੀ ਕੀਤੀ।
ਹਾਂ, ਉਹ ਆਇਆ ਵੀ ਮੈਨੂੰ ਐਸੀ ਵੀ ਮੈਂ ਚਲੋ ਕਰਕੇ ਕਰ ਵੀ ਫੇਰ ਹੀ ਦੱਸੂਗਾ, ਤੇ ਸੌ ਅਪ ਹੋ ਗਿਆ ਸੀਗਾ, ਪਰ ਚਲੋ ਅਫਸਰਾਂ ਨੇ
ਹੂੰ। ਪਰ ਹੁਣ ਤੁਹਾਨੂੰ ਕੀ ਸਸਪੈਂਸ਼ਨ ਆਰਡਰ ਮਿਲ ਚੁੱਕਾ ਹੈ?
ਹਾਂ, ਉਹ ਬਸ ਜਦੋਂ ਹੁਕਮ ਹੋ ਗਿਆ ਜੀ ਅਫਸਰਾਂ ਦਾ, ਮਿਲ ਗਿਆ ਜੀ ਅੱਗੇ। ਹਾਂ,
ਹੂੰ। ਤਾਂ ਫਿਰ ਜਦੋਂ ਤੁਸੀਂ ਕਹਿ ਰਹੇ ਹੋ ਕਿ ਉੱਥੇ ਸਾਡਾ ਕੋਈ ਕਸੂਰ ਨਹੀਂ ਸੀ, ਫਿਰ ਤਾਂ ਇਹਦਾ ਮਤਲਬ ਵ- ਵੱਡੇ ਅਧਿਕਾਰੀਆਂ ਨੇ ਗਲਤ ਐਕਸ਼ਨ ਲਿਆ ਤੁਹਾਡੇ ਤੇ।
ਨਹੀਂ ਚਲੋ ਮੇਰੀ ਗਲਤੀ ਹੈ ਜੀ, ਮੈਂ ਉੱਥੇ ਜਦੋਂ ਦੱਸੇ ਬਿਨਾਂ ਦੱਸੇ ਚਲਿਆ ਗਿਆ ਨਾ ਗੁਰੂ ਘਰ 'ਚ।
ਹੂੰ। ਮਤਲਬ ਉੱਥੇ ਜਿਹੜੀ ਕੁੱਟਮਾਰ ਦੇ ਦੋਸ਼ ਲੱਗੇ ਆ ਤੁਹਾਡੇ ਤੇ, ਉਹ ਠੀਕ ਨਹੀਂ।
ਹਾਂ, ਮੇਰੀ ਗਲਤੀ। ਹਾਂ, ਨਹੀਂ ਕੁੱਟਮਾਰ ਕੋਈ ਨਹੀਂ ਹੋਈ।
ਤੇ ਹੋਰ ਕਿੰਨੇ ਮੁਲਾਜ਼ਮ ਗਏ ਸੀ ਤੁਹਾਡੇ ਨਾਲ?
ਮੈਂ ਤਾਂ ਸੀਗਾ ਜੀ ਮੇਰਾ ਸਟਾਫ।
ਜੀ। ਤੇ ਉੱਥੇ ਹੋਰ ਕਿਹੜੇ ਪਿੰਡਾਂ ਦੇ ਵਿੱਚ ਤੁਸੀਂ ਰੋਕਣ ਦੀ ਵੀ ਕੋਸ਼ਿਸ਼ ਕੀਤੀ ਹੈ?
ਹਾਂ, ਨਹੀਂ ਉਸ ਤੋਂ ਬਾਅਦ ਤਾਂ ਜੀ ਫਿਰ ਰੋਕਣ ਦਾ ਅਸੀਂ ਨਹੀਂ ਰੋਕਿਆ ਕਿਸੇ ਨੂੰ, ਤੇ ਨਾਕੇ ਤਾਂ ਜ਼ਰੂਰ ਲੱਗੇ ਸੀਗੇ, ਪਰ ਰੋਕਿਆ ਰੁਕਿਆ ਸੀ ਕਿਸੇ ਨੂੰ ਨਹੀਂ।
ਹੂੰ।
ਉਸ ਤੋਂ ਬਾਅਦ ਤਾਂ ਫਿਰ ਇੱਧਰ ਸਾਡੇ ਧਰਨੇ ਲੱਗ ਗਈ।